ਪਿਛਲੇ ਦਿਨੀ ਆਪਾਂ ਇੱਕ ਗੱਲ ਕੀਤੀ ਸੀ ਕਿ ਭਾਈ ਮੱਝਾਂ ਜਿਹੜੀਆਂ ਬੜੀਆਂ ਘੱਟ ਗਈਆਂ ਨੇ ਤੇ ਦੁੱਧ ਸਾਨੂੰ ਚਾਹੀਦਾ, ਫਿਰ ਦੁੱਧ ਆਪਾਂ ਨਕਲੀ ਦੁੱਧ ਇੱਧਰੋਂ ਬਣ ਗਿਆ, ਉੱਧਰੋਂ ਬਣ ਗਿਆ, ਉਹਦੀ ਗੱਲ ਕਰਦੇ ਹਾਂ। ਪਰ ਕੁਛ ਚੀਜ਼ਾਂ ਘਟਦੀਆਂ ਨੇ ਤੇ ਨਾਲ ਕੁਛ ਚੀਜ਼ਾਂ ਅਸੀਂ ਵਧਾ ਵੀ ਲੈਂਦੇ ਹਾਂ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਭਾਈ ਲੋਕਾਂ ਨੇ ਕੁੱਤਿਆਂ ਦਾ ਬੜਾ ਸ਼ੌਂਕ ਪਾਲਿਆ ਹੋਇਆ, ਚੰਗੀ ਚੰਗੀ ਨਸਲ ਦੇ ਕੁੱਤੇ ਲੋਕਾਂ ਨੇ ਰੱਖੇ ਹੋਏ ਨੇ, ਉਹਨਾਂ ਨੂੰ ਘੁਮਾਉਣ ਵੀ ਜਾਂਦੇ ਨੇ, ਉਹਨਾਂ ਦੇ ਨਾਲ ਵੀ ਜਾਂਦੇ ਨੇ ਤੇ ਕਈਆਂ ਨੇ ਤੇ ਜਿਵੇਂ ਕਹਿ ਲਓ ਕਿ ਫੈਮਿਲੀ ਜਿਵੇਂ ਮੈਂਬਰ ਦੀ ਤਰ੍ਹਾਂ ਲੋਕ ਕੁੱਤਿਆਂ ਨੂੰ ਰੱਖਦੇ ਨੇ। ਕਿੰਨੀ ਕੁ ਗਿਣਤੀ ਵੱਧ ਗਈ ਹੈ ਕੁੱਤਿਆਂ ਦੀ ਹੁਣ?
ਹਾਂਜੀ, ਨਹੀਂ ਦੇਖੋ, ਜਿਹੜਾ ਪਸ਼ੂ ਧਨ ਹੈ ਉਹਦੇ ਉੱਤੇ ਅੰਕੜੇ ਜਿਹੜੇ ਸੀਗੇ ਪਿਛਲੇ ਦਿਨ ਹੀ ਆਏ ਸੀਗੇ, ਬੜੇ ਮੀਡੀਆ ਨੇ ਉਹਦੇ ਤੇ ਕਹਿ ਲਓ ਕਮੈਂਟ ਕੀਤੇ ਜਾਂ ਉਹਨੂੰ ਬੜੇ ਤਰਜੀਹ ਦੇ ਨਾਲ ਛਾਪਿਆ, ਉਹਨੂੰ ਦੱਸਿਆ, ਵਧੀਆ ਗੱਲ ਆ।
ਹੂੰ। ਜੀ, ਗੱਲਬਾਤ ਕੀਤੀ ਉਸੇ ਸਾਰੀ ਤੇ ਜੀ।
ਤਾਂ ਉਹਦੇ 'ਚ ਮੱਝਾਂ ਦੀ ਗਿਣਤੀ ਦੱਸੀ ਗਈ ਆ ਕਿ ਬਈ ਮੱਝਾਂ ਦੀ ਗਿਣਤੀ ਜਿਹੜੀ ਆ ਉਹ ਲਗਭਗ ਕੋਈ 4.75 ਲੱਖ ਘਟੀ ਸੀਗੀ ਸ਼ਾਇਦ, ਪਰ ਉਹ ਬੱਕਰੀਆਂ ਦੀ ਗਿਣਤੀ ਵੀ ਵਧੀ ਆ।
ਹੂੰ। ਜੀ।
ਹੁਣ ਬੱਕਰੀਆਂ ਦੀ ਗਿਣਤੀ ਵਧੀ ਆ ਤਾਂ ਫਿਰ ਉਹ ਬੱਕਰੀ ਦਾ ਦੁੱਧ ਵੀ ਸਟੋਰ ਕਰਿਆ ਕਰੋ। ਬੱਕਰੀ ਦਾ ਦੁੱਧ ਤੇ ਲੱਭਦਾ ਨਹੀਂ। ਮੈਂ ਤਾਂ ਕਹਿੰਦਾ ਜਿਹੜੇ ਆ ਹੈਗੇ ਨੇ ਵੇਰਕਾ ਵੂਰਕਾ ਵਾਲੇ, ਉਹਨਾਂ ਨੂੰ ਚਾਹੀਦਾ ਕਿ ਬੱਕਰੀ ਦਾ ਦੁੱਧ ਵੀ ਬਣਾ ਲਓ ਨਾ, ਉਹ ਵੀ ਕਰੋ, ਸਟੋਰ ਕਰੋ।
ਜੀ। ਬਿਲਕੁਲ ਬਿਲਕੁਲ। ਜੀ।
ਤੇ ਬੱਕਰੀ ਦਾ ਦੁੱਧ ਤੇ ਮਿਲਦਾ ਨਹੀਂ ਜਦੋਂ ਆ ਡੇਂਗੂ ਡੂੰਗੂ ਚੱਲ ਪੈਂਦਾ ਜੀ।
ਬਿਲਕੁਲ ਜੀ, ਬਿਲਕੁਲ।
ਹਾਂ, ਮੈਂ ਵੀ ਪਿਛਲੇ ਦਿਨੀ ਮੇਰੀ ਘਰ ਦੀ ਨੇ ਵੀ ਪਿਆਇਆ ਮੈਨੂੰ ਦੋ ਚਾਰ ਟਾਈਮ ਜਦੋਂ ਮੈਂ ਬਿਮਾਰ ਸੀਗਾ ਜੀ।
ਸਭ ਨੂੰ ਜ਼ਰੂਰਤ ਪੈਂਦੀ ਹੈ ਜੀ। ਜੀ। ਹੂੰ।
ਤਾਂ ਕਹਿਣ ਦਾ ਮਤਲਬ ਹੈ ਕਿ ਚਲੋ ਬੱਕਰੀਆਂ ਦੀ ਗਿਣਤੀ ਵੱਧ ਰਹੀ ਹੈ, ਇਹ ਵੀ ਗੱਲ ਵੇਖਣੀ ਹੋਊਗੀ, ਪਰ ਮੱਝਾਂ ਦੀ ਗਿਣਤੀ ਘਟਣ ਤੇ ਕੁੱਤਿਆਂ ਦੀ ਗਿਣਤੀ ਵਧਣ ਦਾ ਜਿੱਥੋਂ ਤੱਕ ਮਾਮਲਾ ਹੈ, ਦੇਖੋ ਹੁਣ ਆਪਾਂ ਕੀ ਕਰੀਏ ਜੀ, ਸ਼ੌਂਕ ਨੇ ਕਹਿੰਦੇ ਆਪਾਂ ਆਪ ਹੀ ਤੇ ਕਹਿੰਦੇ ਨੇ ਸ਼ੌਂਕ ਦਾ ਮੁੱਲ ਕੋਈ ਨਹੀਂ।
ਜੀ। ਹੂੰ। ਸ਼ੌਂਕ ਦਾ ਮੁੱਲ ਨਹੀਂ ਹੁੰਦਾ।
ਕੁੱਤਿਆਂ ਵੱਲ ਕੰਮ ਜ਼ਿਆਦਾ ਹੈ ਜੀ, ਮੈਂ ਸਹੀ ਲੈ, ਪਰ ਮੈਨੂੰ ਲੱਗਦਾ ਕਿ ਆਪਾਂ ਕਹਿ ਦਿੰਦੇ ਕਿ ਜੀ ਪਸ਼ੂ ਰੱਖਣੇ ਬੜੇ ਔਖੇ ਆ।
ਹੂੰ।
ਮੈਂ ਕਹਿੰਦਾ ਕੁੱਤੇ ਰੱਖਣੇ ਕਿਹੜਾ ਸੌਖੇ ਆ ਜੀ।
ਜੀ, ਉਹਨਾਂ ਤੇ ਅੱਜ ਕੱਲ੍ਹ ਦੇਖਦੇ ਹਾਂ ਬੜਾ ਔਖਾ ਕੰਮ।
ਇਹਨਾਂ ਵਾਸਤੇ ਮੀਟ ਲਿਆਉਣਾ ਪੈਂਦਾ, ਏਸੀ ਲਾਉਣਾ ਪੈਂਦਾ ਜੀ, ਇਹਨਾਂ ਨੂੰ ਨਵਾਉਣਾ ਪੈਂਦਾ, ਸ਼ੈਂਪੂ ਨਾਲ ਨਵਾਉਂਦੇ ਜੇ ਇਹਨਾਂ ਨੂੰ।
ਹੂੰ। ਜੀ ਜੀ ਜੀ।
ਮੱਝ ਤੇ ਭਾਵੇਂ ਛੱਪੜ 'ਚ ਵਾੜ ਦਿਓ, ਹੈਂ, ਇਹਨੂੰ ਸ਼ੈਂਪੂ ਨਾਲ ਨਵਾਉਂਦੇ।
ਹੂੰ, ਜੀ।
ਸਾਡਾ ਤੇ ਆਪ ਦਾ ਜਵਾਕ ਹੈ ਜਿਹੜਾ ਸ਼ੈਂਪੂ ਮਲਦਾ ਉਹਨੂੰ।
ਹੂੰ ਹੂੰ।
ਤਾਂ ਮਤਲਬ ਕਿ ਬਈ ਕਮਾਲ ਦੀ ਗੱਲ ਆ।
ਜੀ, ਇਹ ਸ਼ੌਂਕ ਮਹਿੰਗਾ ਵੀ ਭਾਰਾ ਵੀ ਤੇ ਕਹੋ।
ਨਹੀਂ, ਮੈਨੂੰ ਤਾਂ ਆਪਾਂ ਨੂੰ ਤਾਂ ਕੋਈ ਇੱਦਾਂ ਦਾ ਸ਼ੌਂਕ ਨਹੀਂ ਹੈਗਾ।
ਜੀ।
ਪਸ਼ੂ ਸਗੋਂ ਜਿਹੜੇ ਬਜ਼ੁਰਗਾਂ ਨੇ ਰੱਖੇ ਹੁੰਦੇ ਸੀ ਉਹ ਪਾਲੇ ਆ।
ਉਹ ਤੇ ਚਲੋ ਜ਼ਰੂਰਤਾਂ ਹੁੰਦੀਆਂ ਨੇ, ਆਪਣੀਆਂ ਜ਼ਰੂਰਤਾਂ ਪੂਰੀਆਂ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਮਿਹਨਤ ਤਾਂ ਲੱਗਦੀ ਆ, ਠੀਕ ਹੈ ਨਾ ਜੀ।
ਜੀ।
ਖਰਚਾ ਕੁੱਤੇ ਤੇ ਕਿਹੜਾ ਘੱਟ ਹੁੰਦਾ ਜੀ।
ਹੂੰ,
ਮੈਂ ਤਾਂ ਦੇਖਿਆ, ਮੇਰਾ ਦੋਸਤ ਹੈ ਜਿਹੜਾ, ਦੇਖੋ ਉਹਦਾ ਕੰਮ ਹੈ, ਤਾਂ ਉੱਥੇ ਮੈਂ ਦੇਖਦਾ ਉਹ ਤਾਂ ਗੱਡੀਆਂ 'ਚ ਲਿਆਉਂਦੇ ਤੇ ਬੁੱਕਲ 'ਚ ਰੱਖੇ ਨੇ, ਮੇਰਾ ਸਵੀਟੀ, ਮੇਰਾ ਬੇਟਾ, ਇਹ ਤਾਂ ਬੜੇ ਉਹ ਤਾਂ ਜੋ ਪੈਸੇ ਜਿੰਨੇ ਵੀ ਬਣਦੇ ਉਹ ਦੇ ਕੇ ਜਾਂਦੇ ਨੇ ਜੀ, ਬਿੱਲ ਕੋਈ ਦੇਖਦਾ ਹੀ ਨਹੀਂ।
ਜੀ। ਹੂੰ ਹੂੰ। ਜੀ। ਹੂੰ ਹੂੰ।
ਅਗਲਾ ਕਹਿੰਦਾ ਕੋਈ ਗੱਲ ਨਹੀਂ। ਸਰ, ਇਹ ਹੁਣ ਇੱਕ ਹੋਰ ਮਸਲਾ ਹੈ ਨਾ, ਜੇ ਆਪਾਂ ਇਹਨੂੰ ਦੇਖੀਏ, ਜਿਹੜੇ ਕੁੱਤੇ ਨੇ ਨਾ ਜਾਂ ਬਿੱਲੀਆਂ, ਤੁਸੀਂ ਗੋਰੇ ਵੇਖੇ ਹੋਣਾ ਉਹ ਰੱਖਦੇ ਨੇ, ਵੇਖੇ?
ਜੀ। ਹੂੰ। ਜੀ ਜੀ ਜੀ, ਬਿਲਕੁਲ।
ਉਹਦਾ ਇੱਕ ਕਾਰਨ ਹੈ ਸਰ। ਉੱਥੇ ਨਾ ਇਕਲਾਪੇ ਦੀ ਠੰਡ ਵਿੱਚ ਜਦ ਠਰਦੀ ਹੋਵੇਗੀ, ਸਾਹ ਤੋਂ ਨਿੱਘਾ ਸੱਜਣ ਚੇਤੇ ਕਰਦੀ ਹੋਵੇਗੀ, ਛੱਡ ਕੇ ਯਾਰ ਨਗੀਨਾ ਮਨ ਪਛਤਾਉਂਦਾ ਹੈ ਕਿ ਨਹੀਂ, ਸਹੁੰ ਖਾ ਕੇ ਦੱਸ ਸਾਡਾ ਚੇਤਾ ਆਉਂਦਾ ਹੈ ਕਿ ਨਹੀਂ।
ਹੂੰ। ਚੇਤਾ ਆਉਂਦਾ ਹੈ ਕਿ ਨਹੀਂ, ਕਿਆ ਬਾਤ ਹੈ।
ਇਕਲਾਪੇ ਦੀ ਠੰਡ ਹੈ ਸਰ ਉੱਥੇ,
ਹੂੰ।
ਲੋਕ ਇਕਲਾਪੇ ਆ, ਬੱਚੇ ਚਲੇ ਜਾਂਦੇ ਆ।
ਜੀ।
ਇੱਕ ਮੌਕੇ ਇਕੱਲਾ ਹੋਇਆ ਬੰਦਾ ਨਾ, ਆਪਣੇ ਤੇ ਇੱਥੇ ਗੱਲ ਬਣੀ ਆ ਕਿ ਇਕੱਲਾ ਬੰਦਾ ਰੋਹੀ ਦਾ ਰੁੱਖ ਹੋ ਜਾਂਦਾ ਜੀ।
ਹੂੰ।
ਉੱਥੇ ਇਹ ਜਿਹੜਾ ਜਾਨਵਰ ਕਲਚਰ ਇਸ ਕਰਕੇ ਆ, ਬਿੱਲੀਆਂ ਰੱਖਣਗੇ ਉਹ, ਕੁੱਤੇ ਰੱਖਣਗੇ, ਤੋਤੇ ਰੱਖਣਗੇ।
ਜੀ।
ਆਪਾਂ ਥੋੜ੍ਹਾ ਜਿਹਾ ਮਤਲਬ ਕਿ ਉਹਨਾਂ ਨੂੰ ਫੋਲੋ ਕਰਦੇ ਹਾਂ। ਪਰ ਹੁਣ ਦੇ ਦੌਰ 'ਚ ਮੈਂ ਸੁਸਾਇਟੀ ਦੇਖੀ ਆ, ਹੁਣ ਮੈਂ ਮਤਲਬ ਕਿ ਜ਼ਿਆਦਾ ਨਹੀਂ ਕਹੂੰਗਾ ਕਿਉਂਕਿ ਇਹ ਵੀ ਕਾਰੋਬਾਰ ਨਾਲ ਜੁੜੇ ਮਾਮਲੇ ਹੁੰਦੇ ਆ।
ਹੂੰ।
ਤਾਂ ਇਹ ਚੀਜ਼ ਦੇਖੀ ਹੈ ਕਿ ਆਪਣੀ ਸੁਸਾਇਟੀ 'ਚ ਵੀ ਉਹ ਚੀਜ਼ ਹੈ, ਕੁਝ ਜੋੜੇ ਇਕੱਲੇ ਆ ਜਾਂ ਸਿੰਗਲ ਨੇ, ਕੁਝ ਲੋਕ ਸਿੰਗਲ ਹੀ ਰਹਿ ਗਏ ਜਾਂ ਜਿਨ੍ਹਾਂ ਦੀ ਔਲਾਦ ਬਾਹਰ ਚਲੇ ਗਏ।
ਜੀ। ਹੂੰ ਹੂੰ।
ਅੱਜ ਕੱਲ੍ਹ ਫਿਰ ਉਹ ਕੁੱਤੇ ਨੂੰ ਇੱਕ ਤਰ੍ਹਾਂ ਨਾਲ ਕਹਿ ਲਓ ਨਾ ਮੁਹੱਬਤ ਦਾ ਸੋਮਾ ਬਣਾ ਲੈਂਦੇ ਆ ਸਰ।
ਜੀ ਜੀ ਜੀ।
ਇਹ ਹੈ, ਤੁਸੀਂ ਮੇਰੀ ਗੱਲ ਨਾਲ ਹੋ ਸਕਦਾ ਸਹਿਮਤ ਹੋਵੋ, ਪਰ ਸੁਸਾਇਟੀ ਦੇ ਇੱਕ ਹਿੱਸੇ 'ਚ ਇਹ ਸਹਿਮਤੀ ਆਏਗੀ, ਮੇਰੇ ਨਾਲ ਆਏਗੀ, ਇਹ ਆਏਗੀ ਸਰ।
ਹੂੰ। ਜੇ ਇਹਦਾ ਪਿਛੋਕੜ ਕਾਰਨ ਵੇਖੀਏ ਤਾਂ ਇਹ ਕਾਰਨ ਹੈ।
ਇਹ ਮੇਰੀ ਆਬਜ਼ਰਵੇਸ਼ਨ ਹੈ।
ਹੂੰ
ਇਹ ਮਤਲਬ ਕਿ ਮੈਂ ਨਾ ਕਿਤੇ ਵੀ ਬੈਠਾ ਹੋਊਂਗਾ ਸਰ, ਮੈਂ ਆਪਦੇ ਦੋਸਤ ਕੋਲ ਜਾਂਦਾ ਤਾਂ ਬਹੁਤ ਕੰਮ ਹੈ, ਉਹ ਜਾਨਵਰ ਲਵਰ ਹੈ ਬਹੁਤ ਤਕੜਾ, ਨਾਲ ਉਹ ਕੰਮ ਕਰਦਾ, ਸੇਵਾ ਕਰਦਾ ਹੈ, ਤਾਂ ਬਹੁਤ ਤਕੜਾ ਉਹਦਾ ਕਾਰੋਬਾਰ ਵੀ ਹੈ।
ਹੂੰ। ਜੀ। ਹੂੰ।
ਮੈਂ ਜਦ ਵੀ ਉਹਦੇ ਕੋਲ ਜਾਵਾਂ, ਮੈਂ ਬੈਠਾ ਇਹਨਾਂ ਚੀਜ਼ਾਂ ਨੂੰ ਆਬਜ਼ਰਵ ਕਰਦਾ ਸਭ, ਤਾਂ ਉਹਦੇ ਚੋਂ ਮੇਰੀ ਆਬਜ਼ਰਵੇਸ਼ਨ ਹੈ, ਤੇ ਇੱਕ ਤਬਕਾ ਮੇਰੇ ਨਾਲ ਸਹਿਮਤ ਵੀ ਹੋਏਗਾ ਕਿ ਇਹ ਫੈਕਟ ਹੈ, ਇਹੀ ਕਾਰਨ ਹੈ ਕਿ ਇਹ ਚੀਜ਼ਾਂ ਦੀ ਗਿਣਤੀ ਵੱਧ ਰਹੀ ਹੈ, ਇਹ ਚੀਜ਼ਾਂ ਦੀ ਗਿਣਤੀ ਵੱਧ ਰਹੀ ਹੈ।
ਜੀ। ਨਹੀਂ, ਇਹ ਹੈ ਸੱਚਮੁੱਚ। ਹੂੰ।
ਪਰ ਜੇ ਇਕੱਲਾ ਵੀ ਹੈ ਤਾਂ ਕੋਈ ਗੱਲ ਨਹੀਂ, ਮੱਝ ਵੀ ਪਾਲ ਲਓ ਯਾਰ, ਕੋਈ ਗੱਲ, ਨਾਲੇ ਦੁੱਧ ਪੀਓ ਯਾਰ, ਨਾਲੇ ਲੰਮਾ ਜਾਇਓ, ਨਾਲੇ ਉਹ ਹੈ ਨਾ, ਉਹ ਜਾਨਵਰ ਤਾਂ ਇੱਕੋ ਜਿਹਾ ਹੀ ਹੁੰਦਾ।
ਜੀ ਜੀ ਜੀ।
ਖੈਰ ਠੀਕ ਹੈ ਜੀ।
ਹੂੰ ਹੂੰ। ਖੈਰ, ਸ਼ੌਂਕ ਵੀ ਹੈ, ਜ਼ਰੂਰਤਾਂ ਵੀ ਨੇ। ਜੇ ਜਿਸ ਹਿਸਾਬ ਨਾਲ ਤੁਸੀਂ ਕਹਿ ਰਹੇ ਹੋ ਨਾ, ਉਸ ਹਿਸਾਬ ਨਾਲ ਵੇਖੀਏ ਤੇ ਜ਼ਰੂਰਤਾਂ ਵੀ ਬਣ ਗਈਆਂ ਨੇ, ਹਨਾ। ਸੱਚਮੁੱਚ ਕਈ ਪਰਿਵਾਰ ਇਕੱਲੇ ਹੁੰਦੇ ਨੇ ਜਾਂ ਜ਼ਰੂਰਤਾਂ ਹੁੰਦੀਆਂ ਨੇ, ਤਾਂ ਹੀ ਕਰਕੇ ਲੋਕ ਪਰਿਵਾਰਕ ਮੈਂਬਰ ਬਣਾ ਲੈਂਦੇ ਨੇ ਨਾ। ਅਤੇ ਜਿੰਨਾ ਪਰਿਵਾਰਾਂ ਦੇ ਵਿੱਚ ਮੈਂਬਰ ਘੱਟ ਰਹਿ ਜਾਂਦੇ ਨੇ ਜਾਂ ਫਿਰ ਉਹ ਮੈਂਬਰਸ ਦੇ ਵਿੱਚ ਆਪਸੀ ਮੋਹ ਪ੍ਰੇਮ ਨਹੀਂ ਹੁੰਦਾ, ਉੱਥੇ ਜਾਨਵਰ ਵੀ ਉਹੋ ਜਿਹਾ ਹੀ ਕੰਮ ਕਰਦੇ ਆ ਪ੍ਰੇਮ ਦਾ। ਖੈਰ ਮਿੰਟੂ।